ਟੀ ਵੀ ਲਾਉਂਦੇ।
ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਆਪਾਂ ਜਿਹੜੀ ਵੀਡੀਓ ਆਪਾਂ ਫੇਸ ਤੇ ਬਣਾਉਂਦੇ ਆ, ਤੇ ਆਪਾਂ ਅੱਜ ਬਣਾਵਾਂਗੇ ਹੋਮਮੇਟ ਸਕਰੱਬ। ਤੇ ਇਹ ਵਾਲਾ ਸਕਰੱਬ ਜਿਹੜਾ ਵਾ, ਇਹਦੇ ਨਾਲ ਆਪਣੇ ਚਿਹਰਾ ਜਿਹੜਾ ਬਿਲਕੁਲ ਸਾਫ਼ ਹੋ ਜਾਂਦਾ, ਔਰ ਆਪਾਂ ਇਹਨੂੰ ਘਰੇ ਹੀ ਬਣਾ ਕੇ ਤਿਆਰ ਕੀਤਾ ਵਾ। ਔਰ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਇਹਨੂੰ ਆਪਣੇ ਚਿਹਰੇ ਤੇ ਲਗਾਉਣਾ ਵਾ। ਤੇ ਇਹਦੀ ਆਪਾਂ ਵੀਡੀਓ ਵੀ ਜਿਹੜੀ ਆ YouTube channel ਤੇ ਪਾਈ ਹੋਈ ਕਿ ਇਹ ਵਾਲਾ ਸਕਰੱਬ ਅਸੀਂ ਕਿਸ ਤਰ੍ਹਾਂ ਘਰੇ ਬਣਾ ਕੇ ਜਿਹੜਾ ਵਾ ਤਿਆਰ ਕਰਕੇ ਰੱਖਿਆ ਹੋਇਆ। ਜਦੋਂ ਵੀ ਅਸੀਂ ਇਹਨੂੰ ਲਗਾਉਣਾ ਹੁੰਦਾ, ਉਦੋਂ ਅਸੀਂ ਇਹਨੂੰ ਲਗਾ ਲੈਂਦੇ ਆ। ਤੇ ਅੱਜ ਆਪਾਂ ਜਿਹੜਾ ਤੁਹਾਡਾ ਟਾਈਮ ਜ਼ਿਆਦਾ ਵੇਸਟ ਨਹੀਂ ਕਰਨਾ ਵਾ, ਕਿਉਂਕਿ ਸਾਡੇ ਘਰ ਦੇ ਵਿੱਚ ਇੰਨੀਆਂ ਕੁ ਚੀਜ਼ਾਂ ਹੁੰਦੀਆਂ ਵਾ ਕਿ ਅਸੀਂ ਕਦੇ ਵੀ ਕਿਸੇ ਵੀ ਚੀਜ਼ ਨੂੰ ਆਪਣੇ ਫੇਸ ਤੇ ਜਿਹੜਾ ਵਾ ਲਗਾ ਸਕਦੇ ਹਾਂ। ਬਸ ਸਾਨੂੰ ਪਤਾ ਹੋਣਾ ਚਾਹੀਦਾ ਵੀ ਆਹ ਚੀਜ਼ ਸਾਡੇ ਕੰਮ ਦੀ ਆ ਤੇ ਇਹ ਚੀਜ਼ ਨਾਲ ਸਾਨੂੰ ਇਹ ਫਾਇਦਾ ਹੋਣ ਵਾਲਾ ਵਾ। ਤੇ ਜਿਹੜਾ ਆਪਾਂ ਸਕਰੱਬ ਬਣਾਇਆ ਵਾ, ਉਹ ਵੀ ਤੁਹਾਨੂੰ ਆਪਾਂ ਚਲੋ ਵਿਖਾਉਂਦੇ ਆ ਕਿ ਆਪਾਂ ਕਿਸ ਤਰ੍ਹਾਂ ਬਣਾਇਆ ਵਾ। ਇੱਧਰ ਆਪਾਂ ਜਿਹੜਾ ਆਪਾਂ ਹੋਮਮੇਡ ਆਪਣਾ ਜਿਹੜਾ ਵਾ ਪਾਊਡਰ ਬਣਾ ਕੇ ਰੱਖਿਆ ਸਕਰੱਬ ਵਾਸਤੇ, ਉਹ ਆਪਾਂ ਲੈ ਲਿਆ ਵਾ। ਆਪਾਂ ਤੁਹਾਨੂੰ ਦੱਸਾਂਗੇ ਕਿ ਇਹਦੇ ਵਿੱਚ ਆਪਾਂ ਕਿਹੜੀ ਕਿਹੜੀ ਚੀਜ਼ ਪਾਈ ਤੇ ਕਿਹੜੀ ਚੀਜ਼ ਨਾਲ ਆਪਾਂ ਇਹ ਵਾਲਾ ਪਾਊਡਰ ਜਿਹੜਾ ਤਿਆਰ ਕੀਤਾ ਵਾ। ਉਸ ਤੋਂ ਇਲਾਵਾ ਆਪਾਂ ਇੱਥੇ ਇੱਕ ਕੌਲੀ ਲੈ ਲਈ ਆ ਖਾਲੀ, ਤੇ ਆਪਾਂ ਲੈ ਲਿਆ ਵਾ ਦਹੀਂ। ਦਹੀਂ ਜਿਹੜਾ ਵਾ ਆਪਾਂ ਕਿਸੇ ਵੀ ਚੀਜ਼ ਦੇ ਵਿੱਚ ਮਿਲਾ ਕੇ ਲਗਾ ਸਕਦੇ ਹਾਂ। ਦਹੀਂ ਦੀ ਵੀ ਇੱਕ ਆਪਣੀ ਜਿਹੜੀ ਆ ਉਹ ਹੁੰਦੀ ਆ ਕਿ ਆਪਾਂ ਦਹੀਂ ਕਿਸੇ ਵੀ ਚੀਜ਼ ਦੇ ਵਿੱਚ ਮਿਕਸ ਕਰ ਸਕਦੇ ਹਾਂ। ਦਹੀਂ ਦੇ ਵਿੱਚ ਇਹ ਵਾਲੇ ਗੁਣ ਹੁੰਦੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਵਾ ਦਹੀਂ ਲੈ ਲਿਆ ਵਾ। ਇੱਥੇ ਮੈਂ ਜ਼ਿਆਦਾ ਦਹੀਂ ਨਹੀਂ ਲਿਆ ਵਾ, ਇੱਕ ਚਮਚ ਦੇ ਲਾਗੇ ਬੰਨੇ ਵੱਡਾ ਚਮਚਾ ਜਿਹੜਾ ਦਹੀਂ ਦਾ ਲੈ ਲਿਆ ਵਾ। ਤੇ ਇਹ ਵਾਲਾ ਜਿਹੜਾ ਆਪਾਂ ਸਕਰੱਬ ਤਿਆਰ ਕੀਤਾ ਵਾ, ਇਹ ਵਾਲਾ ਆਪਾਂ ਇਹਦੇ ਵਿੱਚ ਲਾਲ ਮਸੂਰ ਦਾਲ, ਮੁਲਤਾਨੀ ਮਿੱਟੀ, ਮੇਥੀ ਦਾਣਾ ਜਿਹੜਾ ਵਾ ਆਪਾਂ ਸਭ ਕੁਝ ਇਹਨੂੰ ਪਾ ਕੇ ਤਿਆਰ ਕੀਤਾ ਵਾ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਹੋਰ ਵੀ ਚੀਜ਼ਾਂ ਪਾਈਆਂ ਵਾ, ਜਿਹੜੀਆਂ ਕਿ ਸਾਡੇ ਘਰ ਵਿੱਚ ਬੜੀਆਂ ਵਧੀਆ ਆਰਾਮ ਨਾਲ ਮਿਲ ਜਾਂਦੀਆਂ ਵਾ। ਦੇਖੋ, ਆਪਾਂ ਇੱਕ ਚਮਚ ਵੱਡਾ ਭਰ ਕੇ ਪਾ ਲੈਣਾ ਵਾ, ਕਿਉਂਕਿ ਇਹ ਜਿਹੜਾ ਸਕਰੱਬ ਆਪਾਂ ਤਿਆਰ ਕੀਤਾ ਇਹ ਥੋੜਾ ਜਿਹਾ ਦਰਦਰਾ ਹੁੰਦਾ ਵਾ। ਜਿਸ ਤਰ੍ਹਾਂ ਕਿ ਆਪਾਂ ਸਕਰੱਬ ਆਪਣੇ ਫੇਸ ਤੇ ਲਗਾਉਂਦੇ ਤੇ ਸਾਡਾ ਫੇਸ ਜਿਹੜਾ ਬੜਾ ਵਧੀਆ ਜਿਹੜਾ ਵਾ ਦਾਣੇ ਦਾਣੇਦਾਰ, ਤੇ ਉਹਦੇ ਨਾਲ ਸਾਡੀ ਜਿਹੜੀ ਸਕਿਨ ਆ ਉਹਦੀ ਮਸਾਜ ਵੀ ਹੋ ਜਾਂਦੀ ਤੇ ਨਾਲੇ ਸਾਡੀ ਸਕਿਨ ਜਿਹੜੀ ਉਹਦੇ ਨਾਲ ਸਾਫ਼ ਵੀ ਹੋ ਜਾਂਦੀ। ਕਾਲੇ ਜਿਹੜੇ ਸਾਡੇ ਸਕਿਨ ਤੇ ਬਲੈਕ ਹੁੰਦੇ ਉਹ ਵੀ ਹਟ ਜਾਂਦੇ ਆ। ਇਹਦੇ ਵੇਖੋ, ਆਪਾਂ ਪਾਕ ਬਣਾ ਕੇ ਸਕਰੱਬ ਵਾਂਗੂ ਇਹਨੂੰ ਤਿਆਰ ਕਰ ਲਿਆ ਵਾ ਔਰ ਇਹਨੂੰ ਆਪਾਂ ਪਹਿਲਾਂ ਹੀ ਰੈਡੀ ਕਰਕੇ ਰੱਖਿਆ ਵਾ। ਜੇ ਤੁਹਾਡੇ ਚਿਹਰੇ ਤੇ ਦਹੀਂ ਜਿਹੜਾ ਵਾ ਨਹੀਂ ਸੂਟ ਕਰਦਾ, ਤੁਸੀਂ ਇਹਨੂੰ ਦੁੱਧ 'ਚ ਵੀ ਬਣਾ ਕੇ ਮਿਲਾ ਲਓ ਤੇ ਲਗਾ ਸਕਦੇ ਆ। ਬੜਾ ਹੀ ਵਧੀਆ ਦੇਖੋ ਸਕਰੱਬ ਬਣ ਕੇ ਤਿਆਰ ਹੋ ਗਿਆ ਵਾ। ਤੇ ਇਹ ਸਕਰੱਬ ਵੀ ਆ ਤੇ ਨਾਲ ਹੀ ਨਾਲ ਇਹਨੇ ਨਾ ਫੇਸ ਪੈਕ ਦਾ ਵੀ ਕੰਮ ਕਰਨਾ ਵਾ। ਸਕਰੱਬ ਦਾ ਕੰਮ ਤੇ ਇਹਨੇ ਕਰਨਾ ਹੀ ਆ ਤੇ ਫੇਸ ਪੈਕ ਦਾ ਵੀ ਇਹਨੇ ਕੰਮ ਕਰਨਾ ਵਾ। ਤੇ ਆਪਾਂ ਲਗਾਉਣਾ ਕਿਸ ਤਰ੍ਹਾਂ ਵਾ, ਉਹ ਵੀ ਤੁਹਾਨੂੰ ਆਪਾਂ ਦੱਸ ਦਿੰਦੇ। ਦੇਖੋ, ਆਪਾਂ ਚੰਗੀ ਤਰ੍ਹਾਂ ਇਹਨੂੰ ਜਿਹੜਾ ਵਾ ਮਿਕਸ ਕਰਕੇ ਰੱਖ ਲਿਆ। ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਆਪਾਂ ਇਹਦੇ ਵਿੱਚ ਪਾਇਆ, ਦੇਖੋ ਭਈ ਆਪਾਂ ਆਪਣਾ ਜਿਹੜਾ ਵਾ ਸਕਰਬ ਜਿਹੜਾ ਵਾ ਤਿਆਰ ਕਰ ਲਿਆ ਵਾ ਤੇ ਇਹਨੂੰ ਆਪਾਂ ਲਗਾਵਾਂਗੇ ਫੇਸ ਪੈਕ ਦੇ ਵਾਂਗੂ, ਠੀਕ ਹੈ। ਸਕਰਬ ਹੁੰਦਾ ਜਦੋਂ ਅਸੀਂ ਫੇਸ ਆਪਣਾ ਸਾਫ਼ ਕਰਨਾ ਹੁੰਦਾ ਤੇ ਅਸੀਂ ਜਾ ਕੇ ਮਲ ਕੇ ਉਹਦੇ ਨਾਲ ਆਪਣੇ ਫੇਸ ਨੂੰ ਸਾਫ਼ ਕਰ ਲੈਂਦੇ ਹਾਂ ਤੇ ਫਿਰ ਉਸੇ ਟਾਈਮ ਆਪਾਂ ਦੋ ਮਿੰਟ ਦੇ ਬਾਅਦ ਮਲ ਕੇ ਆਪਾਂ ਨੂੰ ਉਤਾਰ ਦਿੰਦੇ ਹਾਂ। ਪਰ ਇੱਥੇ ਆਪਾਂ ਇਹਦੇ ਵਿੱਚ ਇੰਨੀਆਂ ਕੁ ਚੀਜ਼ਾਂ ਪਾਈਆਂ ਵਾ, ਜਿਸ ਤਰ੍ਹਾਂ ਕਿ ਮੁਲਤਾਨੀ ਮਿੱਟੀ ਪਾਈ ਆ, ਜਿਹੜੀ ਸਾਡੇ ਤੇ ਫੇਸ ਪੈਕ ਦਾ ਕੰਮ ਕਰਦੀ ਆ। ਅਸੀਂ ਇਹਦੇ ਵਿੱਚ ਲਾਲ ਮਸੂਰ ਦਾਲ ਪਾਈ ਆ, ਜਿਹੜੀ ਕਿ ਸਾਡੇ ਸਕਿਨ ਨੂੰ ਨਿਖਾਰ ਵੀ ਦਿੰਦੀ ਆ ਤੇ ਪਿੰਪਲਸ ਨੂੰ ਵੀ ਰੋਕਦੀ ਆ। ਉਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਜਿਹੜੀ ਆ ਮੇਥੀ ਦਾਣਾ ਪਾਇਆ ਵਾ ਕਿ ਕਿਸੇ ਵੀ ਤਰ੍ਹਾਂ ਸਾਡੇ ਸਕਿਨ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਜਿਸ ਤਰ੍ਹਾਂ ਕਿ ਐਲਰਜੀ ਵਗੈਰਾ ਉਹ ਵੀ ਨਾ ਹੋਵੇ। ਮੇਥੀ ਦਾਣਾ ਵੀ ਬਹੁਤ ਵਧੀਆ ਕੰਮ ਕਰਦਾ ਵਾ ਸਾਡੀ ਸਕਿਨ ਨੂੰ ਸਾਫ਼ ਰੱਖਣ ਵਿੱਚ ਵੀ ਤੇ ਨਾਲੇ ਕਿਸੇ ਤਰ੍ਹਾਂ ਦੇ ਦਾਣੇ ਵੀ ਸਾਡੀ ਸਕਿਨ ਤੇ ਨਹੀਂ ਹੁੰਦੇ ਆ। ਆਹ ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਆਪਣੇ ਫੇਸ ਤੇ ਲਗਾ ਲੈਣਾ ਫੇਸ ਪੈਕ ਵਾਂਗੂ। ਫੇਸ ਪੈਕ ਵਾਂਗੂ ਆਪਾਂ ਲਗਾਵਾਂਗੇ, ਇਸ ਕਰਕੇ ਆਪਾਂ ਇਹਨੂੰ ਫੇਸ ਪੈਕ ਦਾ ਵੀ ਨਾਂ ਦਿੱਤਾ ਤੇ ਸਕਰਬ ਦਾ ਵੀ। ਸਕਰਬ ਇਹਨੂੰ ਆਪਾਂ ਬਾਅਦ ਵਿੱਚ ਕਰਨਾ ਵਾ, ਜਦੋਂ ਆਪਾਂ ਇਹਨੂੰ ਉਤਾਰਨਾ ਉਦੋਂ ਆਪਾਂ ਇਹਨੂੰ ਨਾਲ ਸਕਰਬ ਕਰਨਾ। ਔਰ ਸਕਰਬ ਕਰਨ ਦੇ ਨਾਲ ਸਾਡਾ ਜਿਹੜਾ ਫੇਸ ਹੈ ਨਾ, ਉਹਦੇ ਜਿੰਨੇ ਵੀ ਮਤਲਬ ਓਪਨ ਪੋਰਸ ਉਹ ਵੀ ਸਾਰੇ ਜਿਹੜੇ ਆ ਉਹਨਾਂ ਦੇ ਵਿੱਚ ਵੀ ਚੱਲ ਜਾਂਦਾ। ਔਰ ਉਹਨਾਂ ਨੂੰ ਨਾ ਜਦੋਂ ਆਪਾਂ ਮਲਦੇ ਆ ਨਾ, ਉਹਦੇ ਨਾਲ ਫਿਰ ਸਾਡੀ ਸਕਿਨ ਦਾ ਜਿਹੜਾ ਬਲੱਡ ਆ ਉਹ ਵੀ ਜਿਹੜਾ ਕੰਮ ਕਰਦਾ ਵਾ ਤੇ ਸਕਿਨ ਤੇ ਬੜਾ ਵਧੀਆ ਉਹਦੇ ਨਾਲ ਗਲੋ ਵੀ ਆਉਂਦਾ ਵਾ। ਪੂਰੇ ਫੇਸ ਤੇ ਆਪਾਂ ਲਗਾ ਲੈਣਾ ਵਾ, ਦਸ ਤੋਂ ਪੰਦਰਾਂ ਮਿੰਟ ਰੱਖਾਂਗੇ। ਜਦੋਂ ਇਹ ਥੋੜ੍ਹਾ ਜਿਹਾ ਆਠਰਨ ਲੱਗਾ ਉਦੋਂ ਆਪਾਂ ਇਸ ਨੂੰ ਆਪਣੀ ਸਕਿਨ ਤੋਂ ਉਤਾਰਨਾ ਵਾ ਤੇ ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਲੈ ਕੇ ਹੌਲੀ ਹੌਲੀ ਉਤਾਰਾਂਗੇ। ਪਹਿਲਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਆਠਰਨ ਦਈਏ ਤੇ ਨਾਲੇ ਆਪਾਂ ਇਹਦੇ ਨਾਲ ਸਕਰਬ ਕਰਾਂਗੇ। ਇਹ ਬੜਾ ਹੀ ਵਧੀਆ ਤਿਆਰ ਹੁੰਦਾ ਵਾ, ਤੁਸੀਂ ਵੀ ਇਹਨੂੰ ਬਣਾ ਕੇ ਤਿਆਰ ਕਰ ਲਓ। ਜੇ ਤੁਹਾਨੂੰ ਆਈਡੀਆ ਲੈਣਾ, ਵੈਸੇ ਤੇ ਮੈਨੂੰ ਮੈਂ ਤੁਹਾਨੂੰ ਇਹ ਆਪਣੀ ਜਿਹੜੀ ਵੀਡੀਓ ਵਾ YouTube ਤੇ ਪਾਈ ਹੋਈ ਆ, ਅਸੀਂ ਇਹਨੂੰ ਕਿਸ ਤਰ੍ਹਾਂ ਤਿਆਰ ਕੀਤਾ ਵਾ, ਫਿਰ ਵੀ ਮੈਂ ਤੁਹਾਨੂੰ ਦੱਸਦਾ। ਤੁਸੀਂ ਦੋ ਦੋ ਚਮਚ ਸਾਰੀਆਂ ਚੀਜ਼ਾਂ ਲੈ ਲਓ। ਮੇਥੀ ਦਾਣਾ ਦੋ ਚਮਚ ਲੈ ਲਿਓ, ਲਾਲ ਮਸੂਰ ਦਾਲ ਲੈ ਲਿਓ ਦੋ ਚਮਚ, ਫਿਰ ਆਪਣਾ ਜਿਹੜੀ ਆ ਮੁਲਤਾਨੀ ਮਿੱਟੀ ਦੀ ਇੱਕ ਇੰਨਾ ਕੁ ਪੀਸ ਲੈ ਲਿਓ। ਜੇ ਤੁਹਾਡੇ ਕੋਲ ਪੀਸੀ ਆ ਤੇ ਪਾਊਡਰ ਆ ਤੇ ਤੁਸੀਂ ਉਹ ਵਿੱਚ ਮਿਲਾ ਲਿਓ, ਹੈ ਨਾ। ਥੋੜ੍ਹਾ ਜਿਹਾ ਇਹਦੇ ਵਿੱਚ ਤੁਸੀਂ ਜਿਹੜੇ ਅਲਸੀ ਦੇ ਬੀਜ ਹੁੰਦੇ ਉਹ ਪਾ ਲਓ ਵਿੱਚ ਇੱਕ ਚਮਚ, ਹੈ ਨਾ। ਤੇ ਉਹ ਤੁਸੀਂ ਪੀਸ ਕੇ ਤਿਆਰ ਕਰਕੇ ਇੱਕ ਡੱਬੀ ਵਿੱਚ ਰੱਖ ਲਓ। ਜਦੋਂ ਵੀ ਤੁਹਾਨੂੰ ਫੇਸ ਪੈਕ ਲਗਾਉਣਾ ਉਹ ਲਗਾ ਕੇ ਤੇ ਨਾਲ ਹੀ ਤੁਹਾਡਾ ਸਕਰਬ ਵੀ ਹੋ ਜਾਊਗਾ। ਦੇਖੋ, ਹਜੇ ਸੁੱਕਣ ਦਿਓ, ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਆਪਾਂ ਇਹਨੂੰ ਉਤਾਰਨ ਤੋਂ ਬਾਅਦ ਫੇਸ ਤੇ ਕਿੰਨਾ ਸੋਹਣਾ ਵਧੀਆ ਚਮਕ ਵੀ ਆਉਂਦੀ ਆ ਤੇ ਫੇਸ ਸਾਫ਼ ਵੀ ਲੱਗਦਾ। ਤੁਸੀਂ ਅਗਰ ਇਹਦਾ ਮਤਲਬ ਇਸਤੇਮਾਲ ਕਿਸ ਤਰ੍ਹਾਂ ਕਰਨਾ ਵਾ ਇਹ ਵੀ ਤੁਹਾਨੂੰ ਆਪਾਂ ਦੱਸ ਦਾਂਗੇ, ਠੀਕ ਆ, ਕਿ ਕਿਸ ਤਰ੍ਹਾਂ ਆਪਾਂ ਰੋਜ਼ ਲਗਾਉਣਾ ਵਾ ਜਾਂ ਹਫਤੇ ਬਾਅਦ ਲਗਾਉਣਾ, ਹਫਤੇ 'ਚ ਇੱਕ ਦਿਨ ਲਗਾਉਣਾ, ਇਹਦਾ ਕੀ ਕੀ ਫਾਇਦਾ ਹੁੰਦਾ ਵਾ ਤੁਹਾਨੂੰ ਇਹ ਵੀ ਦੱਸਾਂਗੇ।
ਦੇਖੋ ਭਈ, ਚਿਹਰਾ ਜਿਹੜਾ ਬਿਲਕੁਲ ਸਾਫ਼ ਹੋ ਗਿਆ ਵਾ, ਇੱਕਦਮ ਪੂਰਾ ਲਿਸ਼ਕਣ ਦਿਆ ਵਾ, ਦੇਖ ਸਕਦੇ ਜੀ। ਬਲੈਕ ਵੀ ਇੱਥੋਂ ਜਿਹੜੇ ਪੂਰੇ ਆਪਾਂ ਸਾਫ਼ ਕਰ ਲਏ, ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇੱਥੋਂ ਪੂਰਾ ਰਗੜ ਲਿਆ, ਦੇਖੋ। ਔਰ ਇਹ ਜਿਹੜਾ ਮੇਰਾ ਹੋਮਮੇਡ ਸਕਰੱਬ ਵਾ, ਇਹਦੀ ਮੈਂ ਜਿਹੜੀ ਆ ਵੀਡੀਓ ਪਾਈ ਹੋਈ ਹੈ YouTube ਤੇ, ਤੁਸੀਂ ਵੀ ਬਣਾ ਸਕਦੇ ਆ। ਇਹਦਾ ਸਭ ਤੋਂ ਜ਼ਿਆਦਾ ਫਾਇਦਾ ਇਹ ਆ ਕਿ ਇਹ ਕਿਸ ਇਹਦੇ ਨਾਲ ਸਕਿਨ ਬਿਲਕੁਲ ਖਰਾਬ ਨਹੀਂ ਹੁੰਦੀ। ਔਰ ਥੋੜ੍ਹਾ ਜਿਹਾ ਤੁਸੀਂ ਆਪਣੇ ਹੱਥ ਤੇ ਪਾਓ, ਜੇ ਤੁਸੀਂ ਦੁੱਧ ਜਾਂ ਦਹੀਂ ਨਹੀਂ ਵੀ ਲੈਣਾ, ਹੱਥ ਤੇ ਪਾਓ ਤੇ ਇਹਨੂੰ ਤੁਸੀਂ ਮਲ ਕੇ ਆਪਣੇ ਫੇਸ ਤੇ ਚੰਗੀ ਤਰ੍ਹਾਂ ਲਗਾ ਕੇ ਸਕਰੱਬ ਵਾਂਗੂ ਇਹਦਾ ਇਸਤੇਮਾਲ ਕਰ ਸਕਦੇ ਆ ਤੇ ਫੇਸ ਪੈਕ ਵਾਂਗੂ ਵੀ ਆਪਣੇ ਫੇਸ ਤੇ ਲਗਾ ਕੇ ਇੱਕਦਮ ਤੁਸੀਂ ਆਪਣਾ ਜਿਹੜਾ ਚਿਹਰਾ ਨਿਖਾਰ ਸਕਦੇ। ਵੇਖੋ ਕਿੰਨਾ ਸੋਹਣਾ ਚਿਹਰਾ ਲੱਗਣ ਦਿਆ। ਔਰ ਨਾਲੇ ਕਿਸੇ ਤਰ੍ਹਾਂ ਦਾ ਕੋਈ ਇਹਦੇ ਵਿੱਚ ਕੈਮੀਕਲ ਨਹੀਂ ਗੇ, ਇੱਕਦਮ ਕੈਮੀਕਲ ਫ੍ਰੀ ਇਹ ਚੀਜ਼ ਵਾ ਔਰ ਘਰੇ ਹੀ ਆਪਾਂ ਤਿਆਰ ਕੀਤੀ ਹੋਈ ਆ। ਜੇ ਤੁਸੀਂ ਵੀ ਇਸ ਤਰ੍ਹਾਂ ਦਾ ਸਕਰੱਬ ਕਰਨਾ ਵਾ ਤਾਂ ਤੁਸੀਂ ਮੇਰੇ YouTube ਤੇ ਜਿਹੜੀ ਵੀਡੀਓ ਉਹਦੇ 'ਚ ਵੇਖ ਕੇ ਇਹਨੂੰ ਬਣਾ ਲਿਓ, ਕਿਉਂਕਿ ਇਹ ਬੜੇ ਆਰਾਮ ਨਾਲ ਬਣ ਜਾਂਦਾ। ਤੇ ਜੇ ਤੁਸੀਂ ਨਹੀਂ ਬਣਾਉਣਾ ਤਾਂ ਤੁਸੀਂ ਥੋੜ੍ਹੀ ਜਿਹੀ ਮਸਰਾਂ ਦੀ ਦਾਲ ਲੈ ਲੈਣੀ ਹੈ, ਥੋੜ੍ਹਾ ਜਿਹਾ ਮੇਥੀ ਦਾਣਾ ਲੈ ਲੈਣਾ, ਥੋੜ੍ਹੀ ਜਿਹੀ ਮੁਲਤਾਨੀ ਮਿੱਟੀ, ਉਹਨੂੰ ਪੀਸ ਕੇ ਬਰੀਕ ਕਰਕੇ ਦਹੀਂ 'ਚ ਮਿਲਾ ਕੇ ਤੁਸੀਂ ਇਸ ਤਰ੍ਹਾਂ ਲਗਾਓ। ਦੇਖੋ, ਸਕਿਨ ਬਹੁਤ ਸੋਹਣੀ ਇਹਦੇ ਨਾਲ ਸਾਫ਼ ਵੀ ਹੋ ਜਾਂਦੀ ਤੇ ਸਕਿਨ ਜਿਹੜੀ ਚਮਕਦੀ ਵੀ ਆ। ਕਿਤੇ ਵੀ ਕਦੀ ਵੀ ਤੁਸੀਂ ਜਾਣਾ ਪਾਰਟੀ ਫੰਕਸ਼ਨ 'ਚ, ਉਸ ਤੋਂ ਪਹਿਲਾਂ ਇਹ ਵਾਲਾ ਸਕਰੱਬ ਇੱਕ ਵਾਰੀ ਕਰਕੇ ਜਾਓ। ਜਿਸ ਤਰ੍ਹਾਂ ਪਹਿਲਾਂ ਇਹਨੂੰ ਫੇਸ ਪੈਕ ਵਾਂਗੂ ਲਗਾ ਲਓ, ਫਿਰ ਸਕਰੱਬ ਵਾਂਗੂ ਇਹਨੂੰ ਸਾਫ਼ ਕਰ ਲਓ, ਬਹੁਤ ਸੋਹਣੀ ਸਕਿਨ ਹੋ ਜਾਂਦੀ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।